ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਮੈਂ ਨਾ ਹੁਣ ਕਰੇਲੇ ਕੱਟ ਕੇ ਹਟੀ ਹਾਂ, ਸ਼ਾਮ ਨੂੰ ਬਣਾਉਂਗੀ ਥੋੜ੍ਹੇ ਕਰੇਲੇ। ਤੇ ਇੱਧਰ ਪਿਆਜ਼ ਛਿੱਲੇ ਨੇ। ਪਿਆਜ਼ਾਂ ਬਿਨਾਂ ਕਿਚਨ 'ਚ ਨਹੀਂ ਕੁਛ ਬਣਾ ਸਕਦੇ, ਖਾਣਾ ਬਣਾਉਣ ਦੀ ਸੋਚ ਹੀ ਨਹੀਂ ਸਕਦੇ, ਹੈ ਨਾ। ਪਿਆਜ਼ ਛਿੱਲ ਕੇ ਹਟੀ ਹਾਂ, ਟਾਈਮ ਹੋ ਰਿਹਾ 3 ਵਜੇ ਦਾ। ਦਵਿੰਦਰ ਹੁਣ ਆਏ ਨੇ ਖੇਤੋਂ। ਚਾਹ ਕਰਦੀ ਹਾਂ, ਚਾਹ ਪੀ ਕੇ ਫਿਰ ਬਣਾਉਣ ਲੱਗੂ ਕਰੇਲੇ। ਇੰਨੇ ਕੁ ਸੀ, ਥੋੜ੍ਹੇ ਜਿਹੇ ਕੱਟ ਲਏ ਨੇ, ਕੱਟ ਕੇ ਬਣਾਉਂਗੀ। ਲੋ ਜੀ, ਇੱਧਰ ਬਣ ਚੁੱਕੀ ਹੈ ਚਾਹ ਸ਼ਾਮ ਵਾਲੀ, 3:30 ਵਾਲੀ। ਅੱਜ ਦਵਿੰਦਰ ਘਰੇ ਸੀ, ਜਦੋਂ ਇਹ ਕਹਿੰਦੇ ਨੇ ਫਿਰ ਮੈਂ ਉਦੋਂ ਕਰ ਲੈਂਦੀ, ਜਦੋਂ ਮੈਂ ਇਕੱਲੀ ਹੁੰਦੀ ਹਾਂ ਫਿਰ ਮੈਂ ਆਪਦੇ ਹਿਸਾਬ ਨਾਲ ਕਰ ਲੈਂਦੀ, ਜਿਹੜਾ ਟਾਈਮ ਮੈਨੂੰ ਠੀਕ ਲੱਗਦਾ, ਜਿਹੜੇ ਟਾਈਮ ਮੈਂ ਪੀਣੀ ਹੁੰਦੀ ਆ। ਜਦੋਂ ਦਵਿੰਦਰ ਘਰੇ ਹੁੰਦੇ ਨੇ ਫਿਰ ਇਹਨਾਂ ਦੇ ਅਕੋਰਡਿੰਗ ਕਰ ਲੈਂਦੀ, ਜਦੋਂ ਇਹ ਮੰਗਣ 10 ਮਿੰਟ ਜਲਦੀ ਮੰਗਣ ਜਲਦੀ ਵੀ ਕਰ ਲੈਂਦੀ ਹਾਂ। ਅੱਜ ਸਹੀ ਟਾਈਮ ਆ 3:30 ਵਜੇ, ਟਾਈਮ ਹੀ ਆ ਚਾਹ ਦਾ। ਚਾਹ ਪੀ ਕੇ ਫਿਰ ਮੈਂ ਕਰੇਲੇ ਬਣਾਉਂਗੀ। ਚਾਹ ਪੀਣਾ ਪਤਾ ਨਹੀਂ ਲੱਗਦਾ ਵੀ ਕੀ ਚਾਹ ਪੀ ਕੇ ਕੀ ਨਸ਼ਾ ਚੜ੍ਹ ਜਾਂਦਾ, ਕੰਮ ਕਰਨ ਨੂੰ ਦਿਲ ਕਰਦਾ ਵੀ ਚਾਹ ਪੀ ਲਈਏ ਫਿਰ ਆਹ ਕੰਮ ਕਰਾਂਗੇ। ਲਓ ਜੀ, ਚਾਹ ਪੀ ਲਈਏ, ਨਾਲ ਲਵਾਂਗੇ ਆਪਾਂ ਪੀਪੀ ਵਾਲੇ ਬਿਸਕਿਟ। ਆਟੇ ਵਾਲੇ ਬਿਸਕਿਟ ਚੱਲ ਰਹੇ ਨੇ ਅੱਜ ਕੱਲ੍ਹ। ਪੰਜੀਰੀ ਸਾਡੀ ਖਤਮ, ਥੋੜ੍ਹੀ ਰਹਿ ਗਈ ਇੱਕ ਦਿਨ ਦੀ ਬਸ, ਹੁਣ ਖਤਮ ਹੋਈ ਹੈ ਪੰਜੀਰੀ। ਹੁਣ ਥੋੜ੍ਹੀ ਥੋੜ੍ਹੀ ਖਾਧੀ ਜਾਂਦੀ ਆ ਟਾਈਮ 'ਚ ਗਰਮੀ 'ਚ ਤਾਂ। ਤੇ ਹੁਣ ਪੀ ਲਈਏ ਚਾਹ ਆਪਾਂ। ਤੇ ਚਾਹ ਪੀਣ ਤੋਂ ਬਾਅਦ ਮੈਂ ਲੱਗ ਗਈ ਸੀ ਕਰੇਲਿਆਂ ਦੀ ਸਬਜ਼ੀ ਬਣਾਉਣ। ਕਰੇਲੇ ਥੋੜ੍ਹੇ ਸੀ ਪਰ ਪਿਆਜ਼ ਪਾ ਕੇ ਟੇਸਟੀ ਵੀ ਲੱਗਦੇ ਨੇ, ਥੋੜ੍ਹੀ ਸਬਜ਼ੀ ਵੱਧ ਵੀ ਜਾਂਦੀ ਹੈ, ਪਰ ਬਣਨ ਤੋਂ ਬਾਅਦ ਪਿਚਕ ਜ਼ਰੂਰ ਜਾਂਦੇ ਨੇ। ਮੈਂ ਸਰ੍ਹੋਂ ਦੇ ਤੇਲ ਵਿੱਚ ਪਹਿਲਾਂ ਥੋੜ੍ਹਾ ਜਿਹਾ ਕਰੇਲਿਆਂ ਨੂੰ ਫਰਾਈ ਕਰਦੀ ਹੁੰਦੀ ਹਾਂ, ਹਲਕਾ ਜਿਹਾ ਜਦੋਂ ਕਲਰ ਚੇਂਜ ਹੋ ਜਾਂਦਾ ਇਹਨਾਂ ਦਾ, ਉਸ ਤੋਂ ਬਾਅਦ ਪਿਆਜ਼ ਪਾਉਣੀ ਹੁੰਦੀ ਹੈ। ਪਿਆਜ਼ ਜੇ ਪਹਿਲਾਂ ਭੁੰਨ ਲਓ ਤਾਂ ਕਰੇਲੇ ਥੋੜ੍ਹਾ ਟਾਈਮ ਜ਼ਿਆਦਾ ਲੈਂਦੇ ਨੇ, ਇਸ ਕਰਕੇ ਕਰੇਲਿਆਂ ਨੂੰ ਮੈਂ ਪਹਿਲਾਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਭੁੰਨ ਲੈਂਦੀ, ਉਸ ਤੋਂ ਬਾਅਦ ਪਿਆਜ਼ ਪਾਉਂਦੀ ਹਾਂ, ਫਿਰ ਦੋਨੇ ਇਕੱਠੇ ਭੁੰਨੇ ਜਾਂਦੇ ਨੇ। ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਹੋ, ਪਹਿਲਾਂ ਪਿਆਜ਼ ਪਾਉਂਦੇ ਹੋ ਜਾਂ ਇਕੱਠੇ ਪਾਉਂਦੇ ਹੋ ਜਾਂ ਕਰੇਲੇ ਪਾਉਂਦੇ ਹੋ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਮੈਨੂੰ ਵੀ ਪਤਾ ਲੱਗੇ ਤੁਹਾਡੀ ਕੀ ਰੈਸਪੀ ਹੈ। ਮੈਨੂੰ ਜ਼ਰੂਰ ਸ਼ੇਅਰ ਕਰ ਸਕਦੇ ਹੋ ਤੁਸੀਂ ਆਪਣੀ ਰੈਸਪੀ। ਅਤੇ ਬਣਨ ਤੋਂ ਬਾਅਦ ਕੁਛ ਇਸ ਤਰ੍ਹਾਂ ਹੋ ਗਏ, ਪਿਚਕ ਜਾਂਦੀ ਹੈ ਸਬਜ਼ੀ, ਪਰ ਖਾਣ ਵਿੱਚ ਬਹੁਤ ਟੇਸਟੀ ਲੱਗਦੇ ਨੇ। ਇਹੋ ਜਿਹੀ ਕੌੜੀ ਕਸੈਲੀ ਸਬਜ਼ੀ ਵੀ ਖਾਣੀ ਚਾਹੀਦੀ ਹੈ। ਬਚਪਨ ਵਿੱਚ ਤਾਂ ਆਪਾਂ ਥੋੜ੍ਹਾ ਬਚਪਨਾ ਕਰਦੇ ਹਾਂ ਵੀ ਕੌੜੀ ਲੱਗਦੇ ਮੈਂ ਨਹੀਂ ਖਾਣੀ, ਹੈ ਨਾ, ਪਰ ਰੀਅਲੀ ਬਹੁਤ ਟੇਸਟੀ ਲੱਗਦੇ ਨੇ ਔਰ ਫਾਇਦੇਮੰਦ ਤਾਂ ਹੁੰਦੇ ਹੀ ਹੁੰਦੇ ਨੇਗੇ। ਕੋਈ ਵੀ ਦਾਲ ਸਬਜ਼ੀ ਬਣਾਉਣ ਨਾਲ ਥੋੜ੍ਹੇ ਜਿਹੇ ਕਰੇਲੇ ਲੈ ਲਓ, ਬਹੁਤ ਵਧੀਆ ਲੱਗਦੇ ਨੇਗੇ। ਇਹ ਬਣ ਚੁੱਕੀ ਕਰੇਲਿਆਂ ਦੀ ਸਬਜ਼ੀ। ਅਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਹਰੀ ਮਿਰਚ ਦੇ ਅਚਾਰ ਦੀ ਰੈਸਪੀ। ਵੈਸੇ ਮੈਂ ਪਹਿਲਾਂ ਵੀ ਕਰੀ ਹੋਈ ਆ, ਸਵੇਰੇ ਮੋਰਨਿੰਗ 'ਚ ਮੈਂ ਅਚਾਰ ਪਾਇਆ ਸੀ ਮਿਰਚਾਂ ਦਾ। ਇਹ ਮੈਂ ਲੈ ਰਹੀ ਮਿਰਚਾਂ ਦਾ ਮਸਾਲਾ ਜੋ ਮੈਂ ਹਰ ਟਾਈਮ ਮੇਰੇ ਕੋਲ ਪੀਸਿਆ ਹੁੰਦਾ। ਇਹਦੇ ਵਿੱਚ ਰਾਈ ਅਤੇ ਸੌਂਫ ਮੈਂ ਦਰਦਰੀ ਪੀਸੀ ਹੈ, ਅਜਵੈਣ ਮੈਂ ਬਿਨਾਂ ਪੀਸੇ ਹੀ ਪਾਉਣੀ ਹੁੰਦੀ। ਇਹ ਤਿੰਨ ਚੀਜ਼ਾਂ ਪਾਈਆਂ ਹੋਈਆਂ ਨੇਗੀਆਂ। ਤੁਸੀਂ ਚਾਹੋ ਕਲੌਂਜੀ ਪਾ ਸਕਦੇ ਹੋ, ਜੀਰਾ ਪਾ ਸਕਦੇ ਹੋ, ਜੀਰੇ ਦਾ ਪਾਊਡਰ ਪਾ ਸਕਦੇ ਹੋ, ਮੈਂ ਉਹ ਚੀਜ਼ਾਂ ਮੈਂ ਨਹੀਂ ਪਾਉਂਦੀ। ਇਹਦੇ ਵਿੱਚ ਮੈਂ ਪਾ ਲਿਆ ਨਮਕ, ਜਿੰਨੀ ਕੁ ਆਪਣੇ ਕੋਲ ਮਿਰਚਾਂ ਨੇ ਉਸ ਹਿਸਾਬ ਨਾਲ ਤੁਸੀਂ ਨਮਕ ਪਾ ਲਓ। ਮੈਂ ਅੰਦਾਜ਼ੇ ਨਾਲ ਹੀ ਪਾਉਂਦੀ ਹੁੰਦੀ ਹਾਂ। ਥੋੜ੍ਹੀ ਜਿਹੀ ਹਲਦੀ ਪਾ ਲਈ ਵਿੱਚ, ਨਮਕ ਅਤੇ ਹਲਦੀ ਪਾ ਲਈ ਬਸ। ਹਲਦੀ ਥੋੜ੍ਹੀ ਹੀ ਪਾਵੇ, ਜ਼ਿਆਦਾ ਪਾਏ ਦਾ ਕੋਈ ਫਾਇਦਾ ਨਹੀਂ, ਕਿਉਂਕਿ ਆਪਾਂ ਅਚਾਰ ਖਾਂਦੇ ਹਾਂ ਨਾ, ਮਿਰਚ ਨੂੰ ਤੋੜਦੇ ਹਾਂ ਤਾਂ ਉਹ ਆਪਣੇ ਹੱਥਾਂ ਨਾਲ ਹੀ ਲੱਗੀ ਜਾਂਦਾ ਰੰਗ ਹਲਦੀ ਦਾ, ਇਸ ਕਰਕੇ ਜ਼ਿਆਦਾ ਹਲਦੀ ਮੈਂ ਨਹੀਂ ਪਾਉਂਦੀ ਹੁੰਦੀ। ਇਹ ਸਾਰੇ ਚੀਜ਼ਾਂ ਨੂੰ ਮਿਕਸ ਕਰਕੇ ਉਸ ਤੋਂ ਬਾਅਦ ਇਹਦੇ ਵਿੱਚ ਪਾਉਂਗੀ ਮੈਂ ਸਿਰਕਾ। ਮੈਂ ਸਿਰਕੇ 'ਚ ਹੀ ਅਚਾਰ ਪਾਉਂਦੀ, ਮੈਂ ਤੇਲ ਕਦੇ ਵੀ ਨਹੀਂ ਪਾਇਆ ਮਿਰਚ ਦੇ ਅਚਾਰ ਵਿੱਚ। ਸਿਰਕਾ ਪਾ ਕੇ ਥੋੜ੍ਹਾ ਜਿਹਾ ਮਸਾਲਾ ਜਿਹੜਾ ਆਪਾਂ ਗਿੱਲਾ ਜਿਹਾ ਕਰ ਲਾਂਗੇ। ਔਰ ਮਿਰਚਾਂ ਵਿੱਚ ਮੈਂ ਕੁਛ ਇਸ ਤਰ੍ਹਾਂ ਚੀਰ ਪਾ ਲਏ ਸੀਗੇ। ਮਿਰਚਾਂ ਨੂੰ ਅਲੱਗ ਨਹੀਂ ਕੀਤਾ ਬਿਲਕੁਲ, ਨੀਚੋਂ ਬਿਲਕੁਲ ਜੜੋਂ ਇੱਕੋ ਹੀ ਨੇ।
ਟੇਲ ਵਾਲੀ ਸਾਈਡ ਇਹਦੇ ਬਸ ਉੱਪਰੋਂ ਡੰਡੀਆਂ ਤੋੜ ਕੇ ਇਹਦੇ ਇਸ ਤਰ੍ਹਾਂ ਚੀਰ ਪਾ ਲਿਆ ਸੀ। ਤੁਸੀਂ ਚਾਹੋ ਤਾਂ ਮਸਾਲਾ ਭਰ ਵੀ ਸਕਦੇ ਹੋ ਹਲਕਾ ਜਿਹਾ ਸਿਰਕੇ ਨਾਲ ਗਿੱਲਾ ਕਰਕੇ, ਸਟੱਫਡ ਮਿਰਚਾਂ ਜੇ ਪਾਉਣੀਆਂ ਨੇ, ਪਰ ਮੈਂ ਇਹਨੂੰ ਇਸ ਤਰੀਕੇ ਨਾਲ ਹੀ ਪਾ ਲੈਂਦੀ ਹਾਂ, ਸਟੱਫਡ ਵਾਂਗੂ ਹੀ ਵਧੀਆ ਬਣ ਜਾਂਦੇ ਨੇ, ਖਾਣ ਵਿੱਚ ਟੇਸਟੀ ਵੀ ਲੱਗਦੇ ਆ ਔਰ ਕਈ ਮਹੀਨੇ ਖਰਾਬ ਨਹੀਂ ਹੁੰਦੀਆਂ। ਬਸ ਸਾਰਾ ਮਸਾਲਾ ਮਿਰਚਾਂ ਨਾਲ ਇਸ ਤਰ੍ਹਾਂ ਕੋਟ ਕਰ ਲਾਂਗੇ ਤਾਂ ਕਿ ਮਸਾਲਾ ਮਿਰਚਾਂ 'ਤੇ ਕੋਟ ਹੋ ਜੇ, ਨਾਲ ਲੱਗ ਜੇ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਡੱਬੇ 'ਚ ਕਰ ਦਾਂਗੇ ਰੀਫਿਲ। ਮੇਰੇ ਕੋਲ ਨਾ ਜਿਹੜਾ ਪਹਿਲਾਂ ਮਿਰਚਾਂ ਦਾ ਅਚਾਰ ਪਿਆ ਥੋੜ੍ਹਾ ਰਹਿ ਗਿਆ ਸੀ, ਉਹ ਮੈਂ ਦਸੰਬਰ ਦੇ ਮਹੀਨੇ ਵਿੱਚ ਪਾਇਆ ਸੀ ਅਤੇ ਹੁਣ ਤੱਕ ਚੱਲ ਰਿਹਾ, ਖਰਾਬ ਬਿਲਕੁਲ ਵੀ ਨਹੀਂ ਹੁੰਦਾ ਹੈਗਾ। ਬਸ ਤੇਲ ਨਾਲ ਮਿਰਚਾਂ 'ਚ ਪਾਓ, ਤੇਲ ਵਾਲਾ ਸ਼ਾਇਦ ਨਹੀਂ ਹੁੰਦਾ, ਪਰ ਮੈਂ ਤੇਲ ਵਾਲੀ ਰੈਸਪੀ ਕਦੇ ਮਿਰਚਾਂ ਦੇ ਅਚਾਰ ਦੀ ਬਣਾਈ ਨਹੀਂ। ਮੈਨੂੰ ਐਂ ਲੱਗਦਾ ਵੀ ਤੇਲ ਵਿੱਚ ਨਾ ਚਿਪਚਿਪੀਆਂ ਹੋ ਜਾਂਦੀਆਂ ਨੇ, ਕਿਉਂਕਿ ਅਚਾਰ ਮਿਰਚਾਂ ਦਾ ਬਿਨਾਂ ਤੇਲ ਤੋਂ ਬਣ ਸਕਦਾ। ਚਲੋ ਅੰਬ ਦੇ ਅਚਾਰ ਵਿੱਚ ਤਾਂ ਆਪਾਂ ਨੂੰ ਤੇਲ ਪਾਉਣਾ ਪੈਂਦਾ, ਪਰ ਹੁਣ ਆਪਾਂ ਇੰਨੇ ਹੈਲਥ ਕੌਨਸ਼ੀਅਸ ਹੋ ਚੁੱਕੇ ਹਾਂ, ਆਪਾਂ ਡਾਈਟ 'ਚੋਂ ਤੇਲ ਘਟਾ ਘਟਾ ਰਹੇ ਹਾਂ ਜਿੰਨਾ ਘੱਟ ਸਕਦਾ। ਅਤੇ ਸਾਰਾ ਮਿਰਚਾਂ ਅਤੇ ਮਸਾਲਾ ਜੋ ਬਚਿਆ ਸੀ ਪਾ ਲਿਆ। ਅਤੇ ਇਹਦੇ ਵਿੱਚ ਹੁਣ ਮੈਂ ਫੇਰ ਸਿਰਕਾ ਪਾ ਰਹੀ ਹਾਂ। ਮੇਰੇ ਕੋਲ ਨਾ ਪਹਿਲਾਂ ਵਾਲੇ ਮਿਰਚਾਂ ਦੇ ਅਚਾਰ ਦਾ ਸਿਰਕਾ ਪਿਆ ਸੀਗਾ, ਉਹ ਮੈਂ ਪਾ ਲਿਆ। ਜੇ ਤੁਹਾਡੇ ਕੋਲ ਅਚਾਰ ਥੋੜ੍ਹਾ ਪਾ ਰਹੇ ਹੋ ਤਾਂ ਤੁਸੀਂ ਪਾ ਲਓ, ਜੇ ਅਚਾਰ ਬਹੁਤ ਜ਼ਿਆਦਾ ਕੁਆਂਟਿਟੀ ਵਿੱਚ ਪਾ ਰਹੇ ਹੋ ਤਾਂ ਫਿਰ ਪਹਿਲਾਂ ਵਾਲਾ ਸਿਰਕਾ, ਪੁਰਾਣੀਆਂ ਮਿਰਚਾਂ ਦੇ ਅਚਾਰ ਦਾ ਸਿਰਕਾ ਨਾ ਪਾਇਓ ਤਾਂ ਕਿ ਥੋੜ੍ਹਾ ਅਚਾਰ ਨਾ ਖਰਾਬ ਹੋ ਜੇ। ਮੈਂ ਥੋੜ੍ਹਾ ਹੀ ਅਚਾਰ ਪਾਇਆ, ਇਸ ਕਰਕੇ ਮੈਂ ਸਿਰਕਾ ਐਡ ਕਰ। ਟਾਈਮ ਹੋ ਗਿਆ ਹੁਣ ਸ਼ਾਮ ਦਾ 6:45 ਦਾ। ਵਾਕ ਮੈਂ ਕਰ ਲਈ। ਵਾਕ ਕਰਕੇ ਮੈਂ ਅੰਦਰ ਖਿਚੜੀ ਵੀ ਬਣਨੀ ਰੱਖਤੀ, ਤੜਕਾ ਵਗੈਰਾ ਲਗਾ ਕੇ ਕੁੱਕਰ ਬੰਦ ਕਰਤਾ, ਸਾਰਾ ਮਟੀਰੀਅਲ ਪਾ ਕੇ ਬਸ ਵਿਸਲ ਆਊਗੀ, 5 ਮਿੰਟ 'ਚ ਖਿਚੜੀ ਬਣ ਕੇ ਰੈਡੀ ਹੋ ਜੂਗੀ। ਅਤੇ ਹੁਣ ਮੈਂ ਜਾਣਾ ਸੀ ਮਾਨਸਾ, ਇੱਕ ਦੋ ਕੰਮ ਸੀ। ਇੱਕ ਤਾਂ ਮੈਂ ਕੋਟਨ ਦੇ ਦੁਪੱਟੇ ਲੈਣੇ ਸੀਗੇ, ਪੋਲੇ ਪੋਲੇ ਜਿਹੇ ਦੁਪੱਟੇ। ਹੁਣ ਆਹ ਮੈਂ ਪਿਛਲੇ ਸਾਲ ਲੈ ਕੇ ਆਈ ਸੀ, ਇੰਨੇ ਜ਼ਿਆਦਾ ਸੋਫਟ ਨਹੀਂ ਹੈਗੇ, ਪਤਾ ਨਹੀਂ ਮੈਂ ਘੱਟ ਲੈਂਦੀ ਹਾਂ, ਧੋ ਘੱਟ ਪੈਂਦਾ ਦੁਪੱਟਾ, ਹਾਂ ਜ਼ਿਆਦਾ ਧੋਣ ਜ਼ਿਆਦਾ ਸੋਫਟ ਹੁੰਦਾ। ਮੈਂ ਥੋੜ੍ਹਾ ਸੋਫਟ, ਬਹੁਤ ਮੁਲਾਇਮ ਜਿਹੇ ਦੁਪੱਟੇ ਲੈ ਕੇ ਆਉਣੇ ਨੇ ਵੀ ਜਿਹੜੇ ਬਿਲਕੁਲ ਗਰਮੀ 'ਚ ਨਾ ਮੁਲਾਇਮ ਮੁਲਾਇਮ ਜਿਹੇ ਲੱਗਣ, ਉਹ ਦੁਪੱਟੇ ਲੈ ਕੇ ਆਉਣੇ ਨੇ ਮੈਂ। ਅਤੇ ਇੱਕ ਦੋ ਹੋਰ ਕੰਮ ਨੇ, ਦੇਖ ਦਿਆਂਗੇ। ਅਤੇ ਦਵਿੰਦਰ ਹੁਣ ਕਹਿੰਦੇ ਸੀਗੇ ਵੀ ਤੂੰ ਹੋ ਜਾ ਰੈਡੀ, ਆਪਾਂ ਹੁਣ ਗੇੜਾ ਕੱਢਿਆ। ਉਹਨੇ ਕਹਿੰਦੇ ਫਿਰ ਸਵੇਰੇ ਮੈਂ ਹੋਰ ਕੰਮ ਕਰਨੇ ਨੇ, ਮੇਰੇ ਕੋਲ ਦਿਨੇ ਟਾਈਮ ਨਹੀਂ ਗਾ, ਅਤੇ ਵੀ ਚਲ ਹੁਣ ਘੰਟਾ ਲਾ ਆਉਂਦੇ ਹਾਂ, ਜਿਹੜਾ ਕੋਈ ਆਪਦਾ ਸਮਾਨ ਸਮੂਨ ਕੁਛ ਲੈਣਾ ਘਰ ਦਾ ਵੀ ਲੈ ਲਿਓ। ਅਤੇ ਖਿਚੜੀ ਬਣ ਗਈ, ਬਸ ਆ ਕੇ ਖਾ ਲਾਂਗੇ, ਹਾਲੇ ਤਾਂ ਟਾਈਮ ਨਹੀਂ ਖਾਣ ਦਾ, ਨਾ ਹਜੇ ਇੰਨੀ ਛੇਤੀ ਭੁੱਖ ਆ। ਅਤੇ ਬਸ ਮੈਂ ਕੱਪੜੇ ਚੇਂਜ ਕਰ ਲਾਂ ਅਤੇ ਜਾਂਦੇ ਹਾਂ, ਜਿਹੜੇ ਕੰਮ ਹੁੰਦੇ ਨੇ ਦੇਖਦੇ ਹਾਂ ਕੀ ਹੋਣਗੇ ਕੀ ਨਾ ਹੋਣਗੇ। ਆਉਂਦੇ ਨੇ ਦਵਿੰਦਰ ਕਹਿੰਦਾ ਮੈਂ ਖੇਤ ਗੇੜਾ ਮਾਰਿਆ ਮੈਂ, ਆਉਂਦੇ ਨੇ, ਮੈਂ ਵੀ ਕੱਪੜੇ ਚੇਂਜ ਕਰ ਲਾਂ। ਹੁਣ 9 ਵੱਜ ਗਏ, ਹੁਣ ਘਰੇ ਆਏ ਆਉਣ ਸਾਰ ਮੈਂ ਕਿਹਾ ਪਹਿਲਾਂ ਡਿਨਰ ਕਰ ਲਾਂ, ਖਿਚੜੀ ਖਾ ਲਾਂ, ਕਿਉਂਕਿ ਮੇਰਾ ਡਿਨਰ ਬਹੁਤ ਲੇਟ ਹੋ ਗਿਆ। ਘਰੋਂ ਗਏ 7:30 ਵਜੇ, ਮੇਰੇ ਫਿਰ ਦਿਮਾਗ ਨੇ ਲੇਟ ਕੰਮ ਕੀਤਾ ਵੀ ਉਦੋਂ ਮੈਂ ਜਾਣ ਲੱਗੇ ਖਿਚੜੀ ਖਾ ਜਾਂਦੀ। ਅਤੇ ਬਾਜ਼ਾਰ 'ਚ ਵੀ ਮੈਂ ਕੁਛ ਨਹੀਂ ਖਾਧਾ। ਦਵਿੰਦਰ ਕਹਿੰਦਾ ਕੁਛ ਖਾਣਾ ਖਾ ਲਾ, ਕੁਛ ਪਾਪੜੀ ਵਗੈਰਾ। ਮੈਂ ਕਿਹਾ ਨਾ, ਮੈਂ ਤਾਂ ਕੁਛ ਨਹੀਂ ਖਾਣਾ, ਖਿਚੜੀ ਬਣੀ ਪਈ, ਜਾ ਕੇ ਖਿਚੜੀ ਖਾਵਾਂਗੇ। ਅਤੇ ਹੁਣ ਕਰ ਲਈਏ ਡਿਨਰ, ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਫ੍ਰੀ ਵਗੈਰਾ ਹੋ ਕੇ ਕੰਮ ਕੁਮ ਕਰਕੇ ਵੀ ਮੈਂ ਕੀ ਇੱਕ ਦੋ ਚੀਜ਼ਾਂ ਕੀ ਲਿਆਂਦੀਆਂ ਨੇ। ਸ਼ੂਅ ਲਿਆਂਦੇ ਨੇ ਇੱਕ ਤਾਂ ਆਪਣੇ ਘਰੇ ਪਾਉਣ ਵਾਲੇ ਸਪੋਰਟ ਸ਼ੂਅ ਵਾਕ ਕਰਨ ਵਾਸਤੇ। ਖਾਣਾ ਖਾ ਲਈਏ, ਫਿਰ ਕਰਦੇ ਹਾਂ ਆਪਾਂ ਗੱਲਬਾਤ। ਲੋ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਖਾਣਾ ਖਾ ਲਿਆ, ਪੇਟ ਪੂਜਾ ਹੋ ਗਈ, ਹੁਣ ਦਿਖਾਉਂਦੀ ਹਾਂ ਕੀ ਸਮਾਨ ਖਰੀਦਿਆ। ਸਭ ਤੋਂ ਪਹਿਲਾਂ ਤਾਂ ਮੈਂ ਲਏ ਨੇ ਸ਼ੂਜ਼। ਜਿਹੜੇ ਪਹਿਲਾਂ ਵਾਲੇ ਸ਼ੂਜ਼ ਮੇਰੇ ਲੱਗੇ ਹੋਏ ਨੇ ਘਰੇ ਮੈਂ ਪਾਉਂਦੀ ਹਾਂ ਨਾ, ਉਹ ਮੇਰੇ ਬਸ ਟੁੱਟਣ ਵਾਲੇ ਨੇ। ਇਹ ਮੈਂ ਐਡਵਾਂਸ ਪਹਿਲਾਂ ਆਏ ਨੇ ਲਏ ਥੋੜ੍ਹਾ ਟਾਈਮ, ਕਿਉਂਕਿ ਨਵੇਂ ਸ਼ੂਜ਼ ਇੱਕਦਮ ਲੰਬੇ ਟਾਈਮ ਲਈ ਨਹੀਂ ਪਾ ਸਕਦੇ। ਪਹਿਲਾਂ ਪਹਿਲਾਂ ਥੋੜ੍ਹੇ ਔਡ ਜਿਹੇ ਲੱਗਦੇ ਹੁੰਦੇ ਨੇ, ਅਤੇ ਹੌਲੀ ਹੌਲੀ ਜਿਵੇਂ ਆਪਾਂ ਪਾਵਾਂਗੇ, 2 ਘੰਟੇ ਪਾ ਲਏ, ਕਦੇ ਘੰਟਾ ਪਾ ਲਏ, ਕਦੇ 3 ਘੰਟੇ ਪਾ ਲਏ, ਫਿਰ ਹੌਲੀ ਹੌਲੀ ਪੈਰ ਨੂੰ ਫਿੱਟ ਜਿਹੇ ਆਉਂਦੇ ਨੇਗੇ, ਇਸ ਕਰਕੇ ਲਏ ਨੇ ਮੈਂ।
ਕੈਂਪਸ ਦੇ ਹੀ ਲਏ ਨੇ, ਜਿਵੇਂ ਮੇਰੇ ਪਹਿਲਾਂ ਦੇ ਤੋਂ ਉਵੇਂ ਨਾਲ ਦੇ ਲਏ ਨੇ ਉਸ ਤਰ੍ਹਾਂ ਦੇ। ਕਲਰ ਆਪਸ਼ਨਸ ਹੈ ਨਹੀਂ ਸੀ, ਕਲਰ ਜਾਂ ਬਲੈਕ ਸੀ ਜਾਂ ਇਹੋ ਜਿਹਾ ਪੀਚ ਪਿੰਕ ਸੀ, ਉਹ ਮੈਨੂੰ ਪਿੰਕ ਤਾਂ ਮੈਨੂੰ ਜਮਾਂ ਨਹੀਂ ਸੋਹਣਾ ਲੱਗਦਾ। ਆਹ ਲਏ ਨੇ ਮੈਂ ਬਲੈਕ ਕਲਰਸ, ਮੈਂ ਕਿਹਾ ਚਲੋ ਘਰੇ ਹੀ ਪਾਉਣੇ ਨੇਗੇ। ਕੈਂਪਸ ਦੇ ਸ਼ੂਜ਼ ਨੇ ਇਹ ਅਤੇ 750 ਇਹਨਾਂ ਦਾ ਪ੍ਰਾਈਸ ਹੈ। ਅਤੇ ਜ਼ਿਆਦਾ ਕੋਸਟਲੀ ਮੈਂ ਐਂ ਵੀ ਲੈਂਦੀ, ਇੱਕ ਤਾਂ ਮੇਰੀ ਸਲਾਹ ਸੀ ਮੈਂ ਸਕੈਚਰ ਲਵਾਂ, ਕਿਉਂਕਿ ਸਕੈਚਰਸ 'ਤੇ ਕੰਫਰਟੇਬਲ ਬਹੁਤ ਜ਼ਿਆਦਾ ਹੁੰਦੇ ਨੇ, ਪਰ ਤੁਹਾਨੂੰ ਘੱਟੋ ਘੱਟ 3500 4000 ਤੋਂ ਘੱਟ ਸਕੈਚਰ ਮਿਲਦੇ ਨਹੀਂ ਗੇ। ਊਂ ਤਾਂ ਵੈਸੇ 5000, ਪਰ 4000 ਤੋਂ ਘੱਟ ਬਿਲਕੁਲ ਵੀ ਨਹੀਂ ਮਿਲਦੇ। ਮੇਰੇ ਨਾ ਕਈ ਵਾਰ ਸ਼ੂਜ਼ ਦੇ ਇੱਥੋਂ ਗੁੱਠਾ ਨਿਕਲਿਆ ਹੁੰਦਾ, ਫਿਰ ਉਹ ਇੰਨੇ ਮਹਿੰਗੇ ਸ਼ੂਅ ਲੈ ਕੇ ਵੀ ਆਪਾਂ ਜੇ ਗੁੱਠਾ ਨਿਕਲਿਆ ਹੋਵੇ ਫਿਰ ਠੀਕ ਨਹੀਂ। ਇਸ ਕਰਕੇ ਮੈਂ ਉਹ ਪਲਾਨ ਕੈਂਸਲ ਕੀਤਾ ਵੀ ਸਕੈਚਰਸ ਨਹੀਂ ਲੈਂਦੀ, ਇਹੀ ਲੈਣੀ, ਕਿਉਂਕਿ ਮੇਰੇ ਸਾਲ ਤੋਂ ਮੈਂ ਇਹੋ ਜਿਹੇ ਸ਼ੂਅ ਇਹਦੇ ਨਾਲ ਦੇ ਪਾ ਰਹੀ ਹਾਂ, ਮੈਨੂੰ ਕੰਫਰਟੇਬਲ ਨੇ। ਉਹਨਾਂ 'ਚ ਪਤਾ ਨਹੀਂ ਕਿਵੇਂ ਲੱਕੀਲੀ ਗੁੱਠਾ ਨਹੀਂ ਨਿਕਲਿਆ ਮੇਰੇ, ਨਹੀਂ ਮੇਰੇ ਹਰ ਇੱਕ ਸ਼ੂਜ਼ ਦੇ ਵਿੱਚ ਇੱਥੋਂ ਗੁੱਠੇ ਨਿਕਲੇ ਆਉਂਦੇ ਹੁੰਦੇ ਨੇ, ਉਹ 'ਚ ਪਤਾ ਨਹੀਂ ਕਿਵੇਂ ਨਿਕਲਿਆ ਹੈਗਾ, ਪਤਾ ਨਹੀਂ ਮੈਂ weight loss ਕਰ ਲਿਆ ਉਦੋਂ ਬਾਅਦ ਕੋਈ ਫਰਕ ਪੈ ਗਿਆ, ਪਤਾ ਨਹੀਂ ਕੀ ਗੱਲ ਹੋ ਗਈ। ਮੈਂ ਕਿਹਾ ਚੱਲ ਇੱਕ ਸ਼ੂਅ ਹੋਰ ਟਰਾਈ ਕਰਦੇ ਹਾਂ, ਅਗਲੀ ਵਾਰ ਫਿਰ ਮੈਂ ਸਕੈਚਰਸ ਲਊਂਗੀ ਜੇ ਇਹਨਾਂ 'ਚ ਵੀ ਗੁੱਠਾ ਨਾ ਨਿਕਲਿਆ ਤਾਂ, ਕਿਉਂਕਿ ਸਕੈਚਰਸ ਬਹੁਤ ਕੰਫਰਟੇਬਲ ਹੁੰਦੇ ਨੇ, ਉਹ ਕੰਫਰਟ ਵਾਸਤੇ ਹੀ ਬਣੇ ਹੁੰਦੇ ਨੇਗੇ। ਸ਼ੂਜ਼ ਹੋ ਗਏ ਅਤੇ ਆਹ ਹੋ ਗਏ ਦੋ ਕਾਟਨ ਦੇ ਦੁਪੱਟੇ। ਆਹ ਇਹਦਾ ਪ੍ਰਿੰਟ ਹੈ, ਪਤਾ ਨਹੀਂ ਉੱਥੇ ਆ ਕੇ ਕੋਈ ਰੰਗ ਪ੍ਰਿੰਟ ਹੀ ਨਹੀਂ ਸੋਹਣਾ ਲੱਗਦਾ ਹੈਗਾ, ਜੱਚਦਾ ਹੀ ਨਹੀਂ ਹੈਗਾ ਕੋਈ। ਇੱਕ ਤਾਂ ਮੈਨੂੰ ਆਹ ਸੋਹਣਾ ਲੱਗਿਆ ਇਹਦਾ, ਇੱਦਾਂ ਨਾ ਬਾਰਡਰ ਬਣਿਆ ਹੋਇਆ ਹੈਗਾ, ਆਹ ਬਾਰਡਰ ਬਣਿਆ ਹੋਇਆ, ਬਾਕੀ ਵਿੱਚੋਂ ਇਹਨਾਂ ਦਾ ਇਸ ਤਰ੍ਹਾਂ ਪ੍ਰਿੰਟ ਹੈ, ਪਿੰਕ ਕਲਰ ਹੈ, ਪ੍ਰੋਪਰ ਪਿੰਕ ਪੀਚ ਕਲਰ ਹੈ। ਆਹ ਲਿਆ ਇੱਕ ਇਸ ਤਰ੍ਹਾਂ ਦਾ ਲਿਆ, ਜਿਵੇਂ ਸੂਟ ਦਾ ਪ੍ਰਿੰਟ ਹੁੰਦਾ ਨਾ ਸਾਰਾ ਇਸ ਤਰ੍ਹਾਂ ਦਾ ਪ੍ਰਿੰਟਡ ਹੀ ਮੈਂ ਲੈ ਲਿਆ। ਇੱਕ ਆਹ ਵਾਲਾ ਲਿਆ। ਮੇਰੇ ਕੋਲ ਵਾਈਟ ਸ਼ੇਡ 'ਚ ਕਈ ਦੁਪੱਟੇ ਪਏ ਨੇ ਘਰੇ, ਪਤਾ ਨਹੀਂ ਹੁਣ ਮੈਨੂੰ ਵਾਈਟ ਚੰਗੇ ਨਹੀਂ ਲੱਗਦੇ ਹੈਗੇ, ਐਂ ਲੱਗਦਾ ਮੈਂ ਥੋੜ੍ਹਾ ਰੰਗਦਾਰ ਜਿਹੇ ਲਵਾਂ। ਜੇ ਉੱਥੇ ਲੈਣ ਜਾਂਦੇ ਤਾਂ ਮੈਨੂੰ ਐਂ ਲੱਗੂ ਇਹ ਵੀ ਗੂੜਾ ਰੰਗ ਆ, ਇਹ ਵੀ ਗੂੜਾ ਰੰਗ ਆ, ਇਹ ਵੀ ਨਹੀਂ ਸੋਹਣਾ ਲੱਗਦਾ। ਆਹ ਮੀਡੀਅਮ ਜਿਹੇ ਲਏ ਨੇ ਮੈਂ, ਨਾ ਬਹੁਤ ਗੂੜੇ ਨਾ ਬਹੁਤ ਫਿੱਕੇ। 200 ਦਾ ਇੱਕ ਦੁਪੱਟਾ, 200 ਦਾ, 400 ਦੇ ਦੋ ਹੋ ਗਏ। ਅਤੇ ਇਸ ਤੋਂ ਬਿਨਾਂ ਮੈਂ ਖਰੀਦੇ ਨੇ ਸੌਕਸ ਇੱਕ ਮੈਂ ਖਰੀਦਿਆ ਨੇਲ ਪੇਂਟ, ਇੱਕ ਮੈਂ ਗੁੱਠੇ 'ਤੇ ਟਰਾਈ ਵੀ ਕਰੀ ਸੀ, ਬੜਾ ਸੋਹਣਾ ਨਿਊਡ ਜਿਹਾ ਸ਼ੇਡ ਹੈ ਨੇਲ ਪੇਂਟ। ਉਹ ਖੜੀ ਖੜੀ ਨੂੰ ਮੈਂ ਚੱਕ ਲਈ, ਫਟਾਫਟ ਲਾ ਕੇ ਦੇਖੀ, ਮੈਨੂੰ ਸੋਹਣੀ ਲੱਗੀ ਅਤੇ ਮੈਂ ਕਿਹਾ ਚੱਲ ਲੈ ਲੈਂਦੀ ਹਾਂ। ਇੱਕ ਨੇਲ ਪੇਂਟ ਹੈ, ਨਹੀਂ ਮੈਂ ਨੇਲ ਪੇਂਟ ਬਹੁਤ ਘੱਟ ਲੈਂਦੀ ਹੁੰਦੀ ਹਾਂ। ਅਤੇ ਇਸ ਤੋਂ ਬਾਅਦ ਆ ਗਈ ਮੇਰੀ ਸੌਕਸ ਦੀ ਵਾਰੀ। ਕਈ ਪੇਅਰ ਮੈਂ ਸੌਕਸ 'ਤੇ ਲੈ ਕੇ ਆਈ ਹਾਂ। ਇਸ ਵਾਰ ਸਰਦੀਆਂ ਵਿੱਚ ਮੈਂ ਬਿਲਕੁਲ ਵੀ ਸੌਕਸ ਨਹੀਂ ਖਰੀਦੀਆਂ, ਜਿਹੜੀਆਂ ਪਈਆਂ ਸੀ ਪਹਿਲਾਂ ਵਾਲੀਆਂ ਜਿਵੇਂ ਜਿਵੇਂ ਫਟੀ ਜਾਂਦੀ ਸੀ ਮੈਂ ਕੱਢੀ ਜਾਂਦੀ ਸੀ, ਕੱਢੀ ਜਾਂਦੀ ਸੀ। ਹੁਣ ਮੇਰੇ ਕੋਲ ਸੌਕਸ ਦੀ ਬਹੁਤ ਜ਼ਿਆਦਾ ਸ਼ੋਰਟੇਜ ਚੱਲ ਰਹੀ ਸੀਗੀ, ਮੈਂ ਕਿਹਾ ਚਲੋ ਲੈ ਲੈਂਦੇ ਹਾਂ। ਮੈਂ ਕਈ ਪੇਅਰ ਲਿਆਈ ਸੌਕਸ ਦੇ ਗਰਮੀਆਂ ਵਾਸਤੇ। ਮੇਰੇ ਸੌਕਸ ਫਟਦੀਆਂ ਬਹੁਤ ਜਲਦੀ ਨੇ, ਬਹੁਤ ਜਲਦੀ ਫਟਦੀਆਂ ਨੇ, ਗੁੱਠਿਆਂ 'ਚ ਨਾ ਗਲੀਆਂ ਨਿਕਲਦੀਆਂ, ਸਾਰੀ ਜਰਾਬ ਨਵੀਂ ਪਈ ਹੁੰਦੀ ਪਰ ਗੁੱਠਿਆਂ 'ਚੋਂ ਗਲੀਆਂ ਨਿਕਲ ਆਉਂਦੀਆਂ ਨੇ। ਇਹ ਵਿੱਚ ਹੀ ਸਸਤੀਆਂ ਨੇ, ਵਿੱਚ ਹੀ ਮਹਿੰਗੀਆਂ ਨੇ, ਮਿਕਸ ਜਿਹੀਆਂ ਮੈਂ ਲੈ ਕੇ ਆਈ ਹਾਂ। ਸਾਰੀਆਂ ਮਹਿੰਗੀਆਂ ਵੀ ਲੈਂਦੀ ਹੁੰਦੀ, ਜੇ ਗੁੱਠੇ ਤਾਂ ਮੇਰੇ ਨਿਕਲ ਜਾਣੇ ਨੇ, ਫਟ ਹੀ ਜਾਣੀਆਂ ਨੇ। ਇਸ ਕਰਕੇ ਇੱਕ ਦੋ ਜੋੜੇ ਮਹਿੰਗੇ ਲੈ ਲਏ, ਬਾਕੀ ਸਸਤੇ ਲੈ ਲਏ ਵਿੱਚ ਘਰੇ ਪਾਉਣ ਨੂੰ। ਹੁਣ ਸ਼ੂ ਨਾਲ ਸੌਕਸ ਤਾਂ ਮੈਨੂੰ ਰੋਜ਼ ਚਾਹੀਦੀ ਹੁੰਦੀ ਹੈਗੀ।
6-7 ਪੇਅਰ ਸੌਕਸ ਦੇ ਨੇਗੇ, 6 ਪੇਅਰ ਨੇ। ਚਲੋ ਜੀ, ਆਹੀ ਮੇਰੀ ਇੰਨੀ ਕੁ shopping ਸੀ ਬਸ। ਮੇਨ ਤਾਂ ਮੈਂ ਦੁਪੱਟੇ ਲੈਣੇ ਸੀ, ਸ਼ੂਜ਼ ਹੋ ਗਏ ਤੇ ਸੌਕਸ ਹੋ ਗਈਆਂ, ਆਹੀ ਸੀਗਾ। ਨੇਲ ਪੇਂਟ ਲਗਾਉਂਗੀ ਅੱਜ ਰਾਤ ਨੂੰ, ਨਵੀਂ ਨਵੀਂ ਨੇਲ ਪੇਂਟ ਦਾ ਚਾਅ ਹੁੰਦਾ ਜਿਹੜੀ ਲਾਉਣ ਦੀ ਤਾਂ ਮੈਨੂੰ ਘੋਲ ਆ ਬਸ, ਇੱਕ ਵਾਰ ਮੈਂ ਲਾ ਲੂੰਗੀ ਫਿਰ ਤਾਂ ਮੈਨੂੰ ਘੋਲ ਆ, ਉਸ ਤੋਂ ਬਾਅਦ ਤਾਂ ਯਾਦ ਹੀ ਨਹੀਂ ਰਹਿੰਦੀ ਵੀ ਲਾਉਣੀ ਵੀ ਹੈ ਦੁਬਾਰੇ। ਇੱਕ ਮੈਂ ਸਮਾਨ ਲਿਫਾਫੇ 'ਚ ਹੀ ਪਾ ਦਾਂ। ਇੱਕ ਜਰਾਬ ਦਾ ਪੇਅਰ ਰਹਿ ਗਿਆ ਵਿੱਚ ਪਿਆ ਲਿਫਾਫੇ 'ਚ, 7 ਪੇਅਰ ਨੇ ਜਰਾਬਾਂ ਦੇ। ਹੁਣ ਮੈਂ ਜਾਂਦੀ ਕਿਚਨ ਵਿੱਚ, ਭਾਂਡੇ ਭੂੰਡੇ ਚੱਕਦੀ ਹਾਂ, ਖਿਚੜੀ ਵਾਲਾ ਕੁੱਕਰ ਖਾਲੀ ਕਰਦੀ ਹਾਂ, ਵਾਸ਼ਿੰਗ ਮਸ਼ੀਨ 'ਚ ਕੱਪੜੇ ਕੁਛ ਪਾਏ ਪਏ ਨੇ, ਕੁਛ ਹੋਰ ਪਾਉਣੇ ਨੇ, ਫਿਰ ਉਹਦਾ ਟਾਈਮਰ ਲਗਾ ਕੇ ਆਉਂਦੀ ਹਾਂ। ਬਾਹਰ ਮੌਸਮ ਹਨੇਰੀ ਵਾਲਾ ਹੋਇਆ ਪਿਆ, ਅੱਜ ਰਾਤ ਨੂੰ ਹਨੇਰੀ ਦੱਸੀ ਆ ਵੀ ਹਨੇਰੀ ਆਊਗੀ, ਹਨੇਰੀ ਵਾਲਾ ਮੌਸਮ ਹੋਇਆ ਪਿਆ ਬਾਹਰ। ਟਾਈਮ ਹੋ ਰਿਹਾ 9:30 ਦਾ। ਕੰਮ ਮੈਂ ਅੰਦਰੋਂ ਸਾਰਾ ਫਿਨਿਸ਼ ਕਰ ਲਿਆ, ਬਸ ਮੇਰਾ ਨਹਾਉਣਾ ਰਹਿ ਗਿਆ ਤੇ ਮਸ਼ੀਨ ਔਨ ਕਰਨੀ ਆ। ਕੱਪੜੇ ਕੁਛ ਪਾਏ ਪਏ ਨੇ, ਕੁਛ ਪਾਉਣੇ ਨੇ। ਬਹੁਤ ਤੇਜ਼ ਹਵਾ ਚੱਲ ਰਹੀ ਆ, ਹਨੇਰੀ ਵੀ ਨਹੀਂ, ਇਕੱਲੀ ਹਵਾ ਹੈ ਤਾਂ ਊਂ ਦੱਸਿਆ ਹਨੇਰੀ। ਮੈਨੂੰ ਤਾਂ ਡਰ ਲੱਗ ਰਿਹਾ ਵੀ ਕੋਈ ਵੱਡਾ ਤੂਫਾਨ ਨਾ ਆ ਜੇ। ਹਵਾ ਚੱਲੀ ਚੱਲੇ ਫਿਰ ਤਾਂ ਕੋਈ ਉਹ ਨੀਗਾ। ਹਨੇਰੀ ਤੋਂ ਤੂਫਾਨ ਤੋਂ ਬਹੁਤ ਡਰ ਲੱਗਦਾ, ਨੁਕਸਾਨ ਹੁੰਦਾ, ਖੜਕਾ ਦੜਕਾ ਹੁੰਦਾ, ਸੱਚੀ ਬਹੁਤ ਬਹੁਤ ਡਰ ਲੱਗਦਾ। ਖਾਸ ਕਰ ਰਾਤ ਵਾਲੀ ਹਨੇਰੀ ਦਾ ਬਹੁਤ ਮੈਨੂੰ ਤਾਂ ਬਹੁਤ ਡਰ ਲੱਗਦਾ ਰਾਤ ਵਾਲੀ ਹਨੇਰੀ ਤੋਂ। ਬਿਜਲੀ ਕੱਟ ਦਿੰਦੇ ਨੇ, ਫਿਰ ਪਾਣੀ ਤੋਂ ਬੈਠੇ ਰਹੋ। ਮੈਂ ਤਾਂ ਪਾਣੀ ਪਹਿਲਾਂ ਹੀ ਭਰ ਲਿਆ, ਟੈਂਕੀ ਭਰ ਲਈ, ਆਰਓ ਵਾਲਾ ਪਾਣੀ ਸਾਰਾ ਭਰ ਲਿਆ, ਤੌੜਾ ਭਰ ਲਿਆ, ਕੈਂਪਰ ਭਰ ਲਿਆ, ਐਕਸਟਰਾ ਇੱਕ ਦੋ ਜੱਗ ਵੀ ਭਰ ਕੇ ਰੱਖ ਲਏ, ਕਿਉਂਕਿ ਹਨੇਰੀ ਆਈ ਤਾਂ ਲਾਈਟ ਤਾਂ ਜਾਊਗੀ ਜਾਊਗੀ, ਇਹ ਤਾਂ ਸ਼ੋਰ ਆ। ਇਸ ਕਰਕੇ ਇੰਨੀ ਕੁ ਤਿਆਰੀ ਪਹਿਲਾਂ ਕਰ ਲਈ, ਬਸ ਕੱਪੜੇ ਦੇਖੀ ਜਾਊਗੀ, ਨਾ ਲਾਈਟ ਹੋਈ ਨਾ ਧੋਤੇ ਜਾਣਗੇ, ਮਸ਼ੀਨ 'ਚ ਇੱਕ ਵਾਰ ਪਾ ਕੇ ਚਲਾ ਕੇ ਰੱਖ ਦੂੰਗੀ। ਦਵਿੰਦਰ ਨੇ ਖਾਣਾ ਖਾਣਾ ਹਜੇ, ਉਹਨਾਂ ਦਾ ਵੀ ਸ਼ੋਰ ਨਹੀਂ ਖਾਣਗੇ ਕਿ ਨਹੀਂ ਖਾਣਗੇ, ਪਤਾ ਨਹੀਂਗਾ। ਬਸ ਮੈਂ ਉਹਨਾਂ ਦੇ ਵੇਟ 'ਤੇ ਬੈਠੀ ਹਾਂ। ਮੈਂ ਭਾਂਡੇ ਭੁੰਡੇ ਕੁੱਕਰ ਵਗੈਰਾ ਸਾਰੇ ਵਿਹਲੇ ਕਰਤੇ, ਜੇ ਖਾਣਾ ਹੋ ਤਾਂ ਮਾਈਕ੍ਰੋਵੇਵ 'ਚ ਗਰਮ ਹੋ ਜੂ। ਦੇਖਦੇ ਹਾਂ ਕੀ ਬਣਦਾ ਹਲੇ। ਦਵਿੰਦਰ ਨੇ ਖਾਣਾ ਖਾਣਾ, ਉਹਨਾਂ ਦੇ ਵੇਟ ਕਰ ਰਹੀ ਸੀ। ਮੈਂ ਕਿਹਾ ਖਾਣਾ ਖਾ ਲੈਣ, ਫਿਰ ਉਹਨੂੰ ਖਾਣਾ ਵਗੈਰਾ ਦੇ ਕੇ ਫਿਰ ਮੈਂ ਆਪਣਾ ਨਹਾ ਧੋ ਕੇ ਵਿਹਲੀ ਹੋਵਾਂ, ਫਿਰ ਮਸ਼ੀਨ ਔਨ ਕਰਕੇ ਆਵਾਂ ਵੀ ਕੱਪੜੇ ਸਾਰੇ ਮਸ਼ੀਨ 'ਚ ਪੈ ਜਾਣ, ਕੋਈ ਰਹਿ ਨਾ ਜਾਵੇ। ਇੰਨੀ ਤੇਜ਼ ਹਵਾ ਚੱਲ ਰਹੀ ਹੈ, ਦੇਖ ਹਨੇਰੀ ਵਾਂਗੂ ਹੀ ਲੱਗਦਾ ਬਾਹਰ ਆ ਕੇ ਤਾਂ। ਹੁਣ ਵਧੀਆ ਲੱਗ ਰਿਹਾ, ਹਵਾ ਹੀ ਚੱਲ ਰਹੀ ਇੱਕ ਵਾਰ ਤਾਂ। ਹਲੇ ਇੰਨੀ ਜ਼ਿਆਦਾ ਮਿੱਟੀ ਤਾਂ ਹੈ ਨਹੀਂ, ਪਰ ਹਵਾ ਗਈ, ਵਧੀਆ ਲੱਗ ਰਿਹਾ। ਕੰਮ ਖਤਮ ਕਰਕੇ ਬਾਹਰ ਆ ਗਈ, ਮੈਂ ਚੱਲ ਬਾਹਰ ਗੇੜਾ ਮਾਰਦੇ ਦੇਖਦੇ ਹਾਂ। 9:30 9:45 ਦਾ ਟਾਈਮ ਹੋ ਗਿਆ ਤੇ ਅੱਜ ਅੱਗੇ ਤਾਂ ਅਸੀਂ ਇਸ ਟਾਈਮ 'ਤੇ ਬਸ ਫ੍ਰੀ ਹੋ ਜਾਣੇ ਹੁੰਦੇ ਹਾਂ, ਆਪਾਂ ਆਪਦੇ ਫੋਨਾਂ 'ਤੇ ਲੱਗੇ ਪਏ ਹੁੰਦੇ ਆਗੇ, ਹੈ ਨਾ। ਸਾਰੇ ਆਪਾਂ ਆਪਦੇ ਫੋਨਾਂ 'ਤੇ ਲੱਗ ਜਾਂਦੇ ਨੇ ਇਸ ਵੇਲੇ ਫ੍ਰੀ ਹੋ ਕੇ। ਜੇ ਮੋਬਾਈਲ ਨਾ ਹੁੰਦੇ ਕਿਵੇਂ ਟਾਈਮ ਪਾਸ ਹੁੰਦਾ। ਅੱਗੇ ਇਕੱਠੇ ਬਹਿੰਦੇ, ਗੱਲਾਂ ਬਾਤਾਂ ਕਰਦੇ, ਹੁਣ ਤਾਂ ਮੋਬਾਈਲ 'ਤੇ ਲੱਗ ਜਾਂਦੇ ਆ। ਤੇ ਅੱਜ ਹਜੇ ਕੋਈ ਮੂੰਹ ਸਿਰ ਨਹੀਂ, ਕੰਮ ਤਾਂ ਮੇਰੇ ਹੋ ਗਏ, ਬਸ ਉਹੀ ਆ ਦਵਿੰਦਰ ਕਰਕੇ ਕਈ ਵਾਰ ਹੋ ਜਾਂਦਾ ਗਾ। ਜੇ ਟਾਈਮ 'ਤੇ ਖਾਣਾ ਖਾ ਲੈਣ ਫਿਰ ਤਾਂ ਟਾਈਮ 'ਤੇ ਕੰਮ ਹੋ ਜਾਂਦਾ, ਜੇ ਲੇਟ ਹੋ ਜਾਣ ਫਿਰ ਇਹਨਾਂ ਦੀ ਵੇਟ ਕਰਕੇ ਇੱਕ ਦੋ ਕੰਮ ਮੇਰੇ ਰੁਕ ਜਾਂਦੇ ਨੇਗੇ। ਚਲੋ ਜੀ, ਵੇਟ ਕਰਦੀ ਹਾਂ ਹਜੇ ਇਹਨਾਂ ਦੀ, ਫਿਰ ਮਸ਼ੀਨ ਔਨ ਕਰੂੰਗੀ। ਸੋ ਮੈਂ ਬੈਠੇ ਬੈਠੇ ਲਗਾ ਲਈ ਸੀ ਨੇਲ ਪੇਂਟ, ਜਿਹਦਾ ਸ਼ੇਡ ਬਹੁਤ ਹੀ ਪਿਆਰਾ ਲੱਗ ਰਿਹਾ ਸੀ, ਬਹੁਤ ਹੀ ਪਿਆਰਾ ਸ਼ੇਡ ਹੈ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।